1947 ਵੰਡ ਦੀ ਇੱਕ ਹੋਰ ਦਾਸਤਾਨ, 46 ਸਾਲਾਂ ਬਾਅਦ ਮਿਲੇ ਵਿਛੜੇ ਭੈਣ ਭਰਾ। 5 ਸਾਲ ਦਾ ਭਰਾ ਰਹਿ ਗਿਆ ਸੀ ਭਾਰਤ, ShriKartarpurSahib ਦੀ ਧਰਤੀ ਨੇ ਮੁੜ ਮਿਲਾ ਦਿੱਤੇ ਵਿਛੜੇ ਭੈਣ ਭਰਾ। ਇੱਕ ਦੂਜੇ ਦੇ ਗਲ ਲੱਗ ਕੇ ਰੋਏ ਦੋਵੇਂ, ਪੂੰਝਦੇ ਰਹੇ ਇੱਕ ਦੂਜੇ ਦੇ ਹੰਝੂ। ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀ। 1947 ਦੀ ਵੰਡ ਦੀ ਇੱਕ ਹੋਰ ਦਾਸਤਾਨ ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਗੁਰਮੇਲ ਸਿੰਘ ਤੇ Sakina ਦੇ ਵਿਛੋੜੇ ਦੀ ਉਹ ਕਹਾਣੀ ਜਿਸ ਨੂੰ ਸੁਣ ਕੇ ਹਰ ਕਿਸੇ ਦੇ ਲੂ ਕੰਡੇ ਖੜੇ ਹੋ ਗਏ। 76 ਸਾਲਾਂ ਬਾਅਦ ਇਹ ਦੋਵੇਂ ਭੈਣ ਭਰਾ ਅੱਜ ਮਿਲੇ ਨੇ। Pakistan ਸਥਿਤ ਕਰਤਾਰਪੁਰ ਸਾਹਿਬ ਦੀ ਧਰਤੀ ਨੇ ਮੁੜ ਤੋਂ ਵਿਛੜੇ ਭੈਣ ਭਰਾਵਾਂ ਨੂੰ ਮਿਲਾ ਦਿੱਤਾ ਹੈ। 76 ਸਾਲਾਂ ਬਾਅਦ ਗੁਰਮੇਲ ਸਿੰਘ ਆਪਣੀ ਭੈਣ Sakina ਨੂੰ ਮਿਲਿਆ ਹੈ। ਤੁਹਾਨੂੰ ਉਹ ਕਹਾਣੀ ਸੁਣਾਉਂਦੇ ਹਾਂ। 1947 ਦੀ ਵੰਡ ਦੌਰਾਨ ਜਦੋਂ ਗੁਰਮੇਲ ਸਿੰਘ ਦਾ ਪਰਿਵਾਰ Pakistan ਚਲਾ ਜਾਂਦਾ ਹੈ ਤੇ ਗੁਰਮੇਲ ਸਿੰਘ ਜਦੋਂ 5 ਸਾਲਾਂ ਦਾ ਹੁੰਦਾ ਹੈ ਤਾਂ ਭਾਰਤ ਹੀ ਰਹਿ ਜਾਂਦਾ ਹੈ। ਹਾਲਾਂਕਿ ਪਰਿਵਾਰ ਨੇ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ। ਦਰਅਸਲ ਸਰਕਾਰਾਂ ਦੇ ਵਿੱਚ ਇਹ ਸਮਝੌਤਾ ਹੋਇਆ ਸੀ ਕਿ ਜਿਹੜੇ ਵੀ ਲੋਕ ਲਾਪਤਾ ਹੋ ਗਏ ਨੇ, ਉਹਨਾਂ ਨੂੰ ਮੁੜ ਤੋਂ Pakistan ਭੇਜਿਆ ਜਾਵੇਗਾ ਅਤੇ ਫੌਜ ਦੇ ਜਵਾਨ Sakina ਦੇ ਮਾਪਿਆਂ ਨੂੰ ਲੈਣ ਵੀ ਆਉਂਦੇ ਨੇ। Sakina ਦੀ ਮਾਂ ਦਰਅਸਲ ਭਾਰਤ ਹੀ ਰਹਿ ਗਈ ਸੀ ਅਤੇ Sakina ਦੀ ਮਾਂ ਨੂੰ ਜਦੋਂ ਫੌਜ ਦੇ ਜਵਾਨ ਲੈਣ ਆਉਂਦੇ ਨੇ ਤਾਂ ਇਸੇ ਦੌਰਾਨ ਗੁਰਮੇਲ ਸਿੰਘ, ਜਿਹੜਾ ਕਿ 5 ਸਾਲਾਂ ਦਾ ਸੀ ਉਦੋਂ, ਇੱਥੇ ਹੀ ਭਾਰਤ ਰਹਿ ਜਾਂਦਾ ਹੈ ਅਤੇ ਫੌਜ ਦੇ ਜਵਾਨ Sakina ਦੀ ਮਾਂ ਨੂੰ ਹੀ ਲੈ ਕੇ Pakistan ਪਹੁੰਚ ਜਾਂਦੇ ਨੇ। ਤਾਂ ਤੁਹਾਨੂੰ ਉਹ ਸਾਰੀ ਕਹਾਣੀ ਸੁਣਾਉਂਦੇ ਹਾਂ ਕਿ ਕਿਵੇਂ ਇਹ ਵਿਛੜੇ ਅਤੇ ਕਿਵੇਂ ਹੁਣ 76 ਸਾਲਾਂ ਬਾਅਦ ਗੁਰਮੇਲ ਸਿੰਘ ਆਪਣੀ ਭੈਣ Sakina ਨੂੰ ਮਿਲੇ।
ਰੋਣਾ ਨਹੀਂ ਹੈ, ਰੋਣਾ ਨਹੀਂ ਹੈ, ਨਾ ਨਾ, ਰੋਣਾ ਨਹੀਂ ਹੈ, ਰੋਣਾ ਨਹੀਂ, ਬਸ ਰੋਣਾ ਨਹੀਂ ਹੈ।
ਕੱਢ ਦੋ ਫੁੱਲ ਤੁਸੀਂ ਤੇ।
ਆਪਾਂ ਨੂੰ ਖੁਸ਼ੀ ਹੋਣੀ ਚਾਹੀਦੀ ਅੱਜ। ਰੋਣਾ, ਖੁਸ਼ੀ ਚਾਹੀਦੀ ਆਪਾਂ ਨੂੰ, ਰੋਣਾ ਨਹੀਂ ਹੈ।
Pakistan ਸਥਿਤ ShriKartarpurSahib ਦੀ ਧਰਤੀ ਨੇ ਇੱਕ ਵਾਰ ਫੇਰ ਵੰਡ ਦੌਰਾਨ ਵਿਛੜੇ ਭੈਣ ਭਰਾ ਨੂੰ ਮਿਲਾ ਦਿੱਤਾ ਹੈ। Pakistan ਦੇ ਸ਼ੇਖਪੁਰਾ ਦੀ ਰਹਿਣ ਵਾਲੀ 48 ਸਾਲਾਂ Sakina ਆਪਣੇ ਜਨਮ ਤੋਂ ਬਾਅਦ ਪਹਿਲੀ ਵਾਰ ShriKartarpurSahib ਵਿਖੇ ਆਪਣੇ 80 ਸਾਲਾਂ ਭਰਾ ਗੁਰਮੇਲ ਸਿੰਘ ਨੂੰ ਮਿਲੀ ਹੈ। Sakina ਨੇ ਹੁਣ ਤੱਕ ਆਪਣੇ ਭਰਾ ਨੂੰ ਸਿਰਫ ਤਸਵੀਰਾਂ ਰਾਹੀਂ ਹੀ ਦੇਖਿਆ ਸੀ। ਆਪਣੇ ਕੌਣ ਹੁੰਦੇ ਨੇ, ਇਸ ਦਾ ਅਹਿਸਾਸ Sakina Pakistan ਬੈਠੀ ਹੀ ਸੋਚਦੀ ਰਹਿੰਦੀ ਸੀ।
ਜਦੋਂ ShriKartarpurSahib ਦੀ ਧਰਤੀ ਤੇ ਉਸ ਦਾ ਭਰਾ ਗੁਰਮੇਲ ਸਿੰਘ Sakina ਨੂੰ ਮਿਲਣ ਪਹੁੰਚਿਆ ਤਾਂ ਦੋਵਾਂ ਦੀਆਂ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਨੇ। ਦੋਵੇਂ ਭੈਣ ਭਰਾ ਇੱਕ ਦੂਜੇ ਨੂੰ ਦੇਖ ਕੇ ਇੱਕ ਦੂਜੇ ਦੇ ਹੰਝੂ ਪੂੰਝਦੇ ਰਹੇ। 1947 ਦੀ ਵੰਡ ਸਮੇਂ Sakina ਦਾ ਪਰਿਵਾਰ ਜੱਸੋਵਾਲ ਲੁਧਿਆਣਾ ਵਿੱਚ ਰਹਿੰਦਾ ਸੀ। ਵੰਡ ਵੇਲੇ Sakina ਦਾ ਪਰਿਵਾਰ Pakistan ਚਲਾ ਗਿਆ ਸੀ। ਪਿਤਾ ਦਾ ਨਾਮ ਵਲੀ ਮੁਹੰਮਦ ਅਤੇ ਦਾਦਾ ਜੀ ਦਾ ਨਾਮ ਜੰਮੂ ਸੀ। Sakina ਨੇ ਦੱਸਿਆ ਕਿ ਸਾਡਾ ਪਰਿਵਾਰ Pakistan ਆ ਗਿਆ, ਪਰ ਮੇਰੀ ਮਾਂ ਭਾਰਤ ਦੇ ਵਿੱਚ ਹੀ ਰਹਿ ਗਈ ਸੀ। ਆਜ਼ਾਦੀ ਦੇ ਸਮੇਂ ਦੋਵਾਂ ਦੇਸ਼ਾਂ ਵਿਚਾਲੇ ਇਹ ਸਮਝੌਤਾ ਹੋਇਆ ਸੀ ਕਿ ਲਾਪਤਾ ਹੋਏ ਲੋਕਾਂ ਨੂੰ ਇੱਕ ਦੂਜੇ ਨੂੰ ਵਾਪਸ ਕੀਤਾ ਜਾਵੇਗਾ, ਜਿਸ ਤੋਂ ਬਾਅਦ ਪਿਤਾ ਨੇ Pakistan ਸਰਕਾਰ ਤੋਂ ਮਦਦ ਵੀ ਮੰਗੀ। ਪਾਕਿਸਤਾਨੀ ਫੌਜ ਦੇ ਜਵਾਨ ਉਸ ਦੀ ਮਾਂ ਨੂੰ ਲੈਣ ਪਿੰਡ ਜੱਸੋਵਾਲ ਪਹੁੰਚੇ। ਜਦੋਂ ਪਾਕ ਫੌਜ ਮਾਂ ਨੂੰ ਲੈਣ ਲੁਧਿਆਣਾ ਪਹੁੰਚੇ ਤਾਂ 5 ਸਾਲਾ ਭਰਾ ਘਰ ਨਹੀਂ ਸੀ। ਮਾਂ ਨੇ ਭਰਾ ਨੂੰ ਲੱਭਿਆ, ਪਰ ਉਹ ਆਲੇ ਦੁਆਲੇ ਕਿਤੇ ਵੀ ਦਿਖਾਈ ਨਹੀਂ ਦਿੱਤਾ। Pakistan ਫੌਜ ਨੇ ਕਿਹਾ ਕਿ ਉਹ ਹੋਰ ਇੰਤਜ਼ਾਰ ਨਹੀਂ ਕਰ ਸਕਦੇ, ਜਿਸ ਕਰਕੇ Sakina ਦਾ ਭਰਾ ਗੁਰਮੇਲ ਸਿੰਘ ਭਾਰਤ ਦੇ ਵਿੱਚ ਹੀ ਰਹਿ ਗਿਆ ਸੀ ਅਤੇ Sakina ਦਾ ਜਨਮ ਆਜ਼ਾਦੀ ਤੋਂ ਬਾਅਦ Pakistan ਦੇ ਵਿੱਚ ਹੋਇਆ ਸੀ। Sakina ਨੇ ਦੱਸਿਆ ਕਿ ਪਹਿਲਾਂ ਤਾਂ ਉਸਦੇ ਭਰਾ ਨੇ ਪਰਿਵਾਰ ਨੂੰ ਚਿੱਠੀਆਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ 2.5 ਸਾਲ ਦੀ ਸੀ ਤਾਂ ਉਸਦੀ ਮਾਂ ਦਾ ਦੇਹਾਂਤ ਹੋ ਗਿਆ। ਹੌਲੀ-ਹੌਲੀ ਭਰਾ ਦੀਆਂ ਚਿੱਠੀਆਂ ਵੀ ਆਉਣੀਆਂ ਬੰਦ ਹੋ ਗਈਆਂ। ਪਿਤਾ ਨੇ ਦੱਸਿਆ ਕਿ ਉਸਦਾ ਇੱਕ ਭਰਾ ਵੀ ਹੈ। ਉਸ ਨੂੰ ਗੁਰਮੇਲ ਸਿੰਘ ਦੀ ਤਸਵੀਰ ਦਿਖਾਈ ਗਈ। Sakina ਨੇ ਕਿਹਾ ਕਿ ਮੇਰੇ ਕੋਲ ਸਿਰਫ ਫੋਟੋਆਂ ਹੀ ਭਰਾ ਦੀ ਨਿਸ਼ਾਨੀ ਸੀ, ਪਰ ਹੁਣ ਕਰਤਾਰਪੁਰ ਸਾਹਿਬ ਵਿਖੇ 86 ਸਾਲਾਂ ਬਾਅਦ ਵਿਛੜੇ ਭੈਣ ਭਰਾ ਮਿਲ ਚੁੱਕੇ ਨੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.